ਸਮਾਜ ਸੇਵਕ ਅਤੇ ਕਾਂਗਰਸੀ ਆਗੂ ਹਰਮਨ ਗੁਮਟਾਲਾ ਦੀ ਅਗਵਾਈ ਹੇਠ ਪਿੰਡ ਗੁਮਟਾਲਾ ਵਿਖੇ ਨੌਜਵਾਨਾਂ ਵੱਲੋਂ ਇਕੱਠ ਕੀਤਾ ਗਿਆ। ਇਸ ਦੌਰਾਨ ਚਾਈਨਾ ਡੋਰ ਦੇ ਖਿਲਾਫ ਮੋਰਚਾ ਖੋਲ੍ਹਦਿਆਂ ਚਾਈਨਾ ਡੋਰ ਦਾ ਪੂਰਨ ਤੌਰ ਤੇ ਬਾਈਕਾਟ ਕਰਨ ਦੀ ਗੱਲ ਆਖੀ ਗਈ। ਸਮਾਜ ਸੇਵਕ ਹਰਮਨ ਗੁਮਟਾਲਾ ਨੇ ਆਖਿਆ ਕਿ ਜੇਕਰ ਪਿੰਡ ਵਿੱਚ ਕੋਈ ਚਾਈਨਾ ਡੋਰ ਦਾ ਇਸਤੇਮਾਲ ਕਰਦਾ ਪੁਲਿਸ ਵੱਲੋਂ ਫੜਿਆ ਗਿਆ ਤਾਂ ਉਸ ਦੇ ਹੱਕ ਵਿੱਚ ਕੋਈ ਪਿੰਡ ਵਾਸੀ ਨਹੀਂ ਜਾਵੇਗਾ। ਨੌਜਵਾਨਾਂ ਨੇ ਦੇਸੀ ਡੋਰ ਨਾਲ ਪਤੰਗਬਾਜ਼ੀ ਕਰਨ ਦਾ ਸੁਨੇਹਾ ਦਿੱਤਾ। ਇਸ ਮੌਕੇ ਪਿੰਡ ਵਿੱਚ ਮਾਰਚ ਕੱਢ ਕੇ ਪਿੰਡ ਵਾਸੀਆਂ ਨੂੰ ਜਾਗਰੂਕ ਕੀਤਾ ਗਿਆ। ਸਨੀ ਬਾਬਾ, ਹੀਰਾ ਨੰਬਰਦਾਰ, ਬਾਬਾ ਕਿੰਦਰ, ਰਵੀ ਕੁਮਾਰ, ਬੱਗਾ ਗੁਮਟਾਲਾ, ਲਕਸ਼ਮਣ ਸਿੰਘ ਬਲ ਸਮੇਤ ਵੱਡੀ ਗਿਣਤੀ ਵਿੱਚ ਇਲਾਕਾ ਵਾਸੀ ਮੌਜੂਦ ਸਨ।
ਨਾਮ ਮੇਰਾ ਹਰਮਨ ਹੈ ਜੀ, ਪਿੰਡ ਸਾਡਾ ਗੁਮਟਾਲਾ ਏ। ਇਹ ਸਾਡੇ ਸਾਰੇ ਹੀ ਇਸ ਨਗਰ ਦੇ ਵਸਨੀਕ ਨੇ। ਅੱਜ ਅਸੀਂ ਇਹ ਸਾਰੀ ਇਕੱਤਰਤਾ ਜਿਹੜਾ ਇਹ ਰੋਸ ਮਾਰਚ ਅਸੀਂ ਚਾਈਨਾ ਡੋਰ ਦੇ ਖਿਲਾਫ ਕਰਨ ਜਾ ਰਹੇ ਹਾਂ, ਤਾਂ ਕਿ ਹ- ਤਾਂ ਆਪ ਸਾਰਿਆਂ ਨੂੰ ਪਤਾ ਹੈ ਕਿ ਜੋ ਹ- ਅੰਮ੍ਰਿਤਸਰ ਦੇ ਹਾਲਾਤ ਬਣੇ ਨੇ, ਤੇ ਉਹ ਸਾਡੇ ਪੰਜਾਬ, ਸਾਨੂੰ ਇਹ ਖਬਰ ਮਿਲੀ ਹੈ ਕਿ ਸਾਡੇ ਪਿੰਡ ਦੇ ਵਿੱਚ ਵੀ ਬੜੇ ਜ਼ੋਰ ਦੇ ਨਾਲ ਇਹਦੀ ਵਿਕਰੀ ਹੋ ਰਹੀ ਆ ਤੇ ਬੜੀਆਂ ਮਿਸ ਹੈਪਨਿੰਗਾਂ ਹੋ ਰਹੀਆਂ ਨੇ। ਤੇ ਅਸੀਂ ਆਪਣੇ ਵੱਲੋਂ ਇੱਕ ਛੋਟਾ ਜਿਹਾ ਮੈਸੇਜ ਦੇਣਾ ਚਾਹੁੰਦੇ ਹਾਂ ਆਪਣੇ ਪਿੰਡ ਵਾਲਿਆਂ ਨੂੰ ਜਾਂ ਆਪਣੇ ਸ਼ਹਿਰ ਵਾਲਿਆਂ ਨੂੰ, ਤਾਂ ਕਿ ਇਹਦੇ ਖਿਲਾਫ ਆਪਾਂ ਇੱਕ ਕੋਈ ਜਾਗਰੂਕ ਮੁਹਿੰਮ ਚਲਾਈਏ। ਜਿਸ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਡਰੋਨ ਦੇ ਨਾਲ ਕਹਿ ਲਓ ਕਿ ਪੂਰੀ ਸਖਤੀ ਦੇ ਨਾਲ ਉਹ ਡੇ ਆ ਚੈਕਿੰਗ ਕਰਨ, ਇੱਦਾਂ ਅਸੀਂ ਚਾਹੁੰਦੇ ਹਾਂ, ਪ੍ਰਸ਼ਾਸਨ ਕੋਲੋਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇੱਥੇ ਵੀ ਡਰੋਨ ਦੇ ਰਾਹੀਂ ਕੋਈ ਨਾ ਕੁਝ ਉਪਰਾਲਾ ਕੀਤਾ ਜਾਵੇ, ਤਾਂ ਕਿ ਅਸੀਂ ਆਪਣੇ ਬੱਚੇ ਬਚਾ ਸਕੀਏ ਤੇ ਆਉਣ ਵਾਲਾ ਬੱਚੇ ਹੀ ਸਾਡਾ ਭਵਿੱਖ ਆ ਜੀ, ਉਹ ਬਚਣਗੇ ਤੇ ਅਸੀਂ ਆ, ਨਹੀਂ ਤੇ ਕੁਛ ਵੀ ਨਹੀਂ ਆ ਜੀ। ਦੇਸੀ ਡੋਰ ਆ ਜੀ, ਵੇਖੋ ਇਹ ਇਹਦੇ ਨਾਲ ਤਿਉਹਾਰ ਮਨਾਓ ਜੀ, ਇਹਦੇ ਨਾਲ ਹੀ ਵੇਖੋ ਇਹ ਇਹ ਇੱਕ ਮੈਸੇਜ ਹੀ ਲੋਕਾਂ ਨੂੰ ਦੇਂਦੇ ਆ ਕਿ ਆ ਜਿੰਨੇ ਵੀਰ ਸਾਰੇ ਇਹਦੇ ਨਾਲ ਉਡਾਉਂਦੇ ਆ। ਇੱਕ ਪਰ ਪਹਿਲਾਂ ਹੋ ਸਕਦਾ ਸਾਰੇ ਚਲੋ ਚਾਈਨਾ ਡੋਰ ਨਾਲ ਉਡਾਉਂਦੇ, ਹੁਣ ਸਾਰਿਆਂ ਦੇ ਵਿੱਚ ਜਾਗਰੂਕਤਾ ਆਈ ਬੜੇ ਵੱਡੇ ਲੈਵਲ 'ਤੇ। ਅਸੀਂ ਹੁਣ ਸਾਰਿਆਂ ਨੂੰ ਕੋਸ਼ਿਸ਼ ਕਰਨਾ ਚਾਹੁੰਦੇ ਹਾਂ ਕਿ ਸਾਰੇ ਸਾਡੇ ਨਾਲ ਇਸ ਮੁਹਿੰਮ ਨਾਲ ਜੁੜਨ ਤੇ ਅਸੀਂ ਆਪਣਾ ਅਗਾਂਹ ਅੰਮ੍ਰਿਤਸਰ, ਅੰਮ੍ਰਿਤਸਰ ਤੋਂ ਬਾਅਦ ਅਗਾਂਹ ਵੱਧ ਕੇ ਤੇ ਸਾਰਿਆਂ ਨੂੰ ਜਾਗਰੂਕ ਕਰੀਏ ਪੰਜਾਬ ਲੈਵਲ ਤੱਕ। ਇਹ ਚੀਜ਼ ਸਾਡੀ ਬੇਨਤੀ ਹੈ ਜੀ। ਵੇਖੋ, ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਭਾਵੇਂ ਜਿੱਡਾ ਮਰਜ਼ੀ ਕੋਈ ਲੀਡਰ ਹੋਵੇ, ਜਿਹੜਾ ਵੀ ਕੋਈ ਇਹਦੇ ਪਿੱਛੇ ਕਿਸੇ ਇਸ ਬੰਦੇ ਦੇ ਖਿਲਾਫ ਜਾਂਦਾ ਵਾ ਵੇਚਣ ਵਾਲੇ ਦੇ, ਉਹਦਾ ਅਸੀਂ ਸਖਤ ਬਾਈਕਾਟ ਕਰਾਂਗੇ ਤੇ ਉਹਦੇ ਖਿਲਾਫ ਅਸੀਂ ਧਰਨਾ ਠੋਕ ਕੇ ਲਾਵਾਂਗੇ, ਤੇ ਜਿਹੜਾ ਜਿਹੜਾ ਕੋਈ ਫੜਿਆ ਵੀ ਜਾਂਦਾ ਉਹਦੇ ਤੇ ਉੱਤੇ ਵੀ ਠੋਕ ਕੇ ਕਾਰਵਾਈ ਕਰਨ ਪ੍ਰਸ਼ਾਸਨ।
ਚਾਈਨਾ ਡੋਰ ਦੇ ਖਿਲਾਫ ਜਿੱਥੇ ਲੋਕ ਹੁਣ ਜਾਗਰੂਕ ਹੋ ਰਹੇ ਨੇ, ਉੱਥੇ ਹੀ ਲੋਕ ਹੁਣ ਚਾਈਨਾ ਡੋਰ ਦਾ ਵੱਧ ਚੜ੍ਹ ਕੇ ਵਿਰੋਧ ਵੀ ਕਰ ਰਹੇ ਨੇ। ਇਸੇ ਲੜੀ ਦੇ ਤਹਿਤ ਗੁਮਟਾਲਾ ਪਿੰਡ ਦੇ ਵਾਸੀਆਂ ਵੱਲੋਂ ਚਾਈਨਾ ਡੋਰ ਦੇ ਖਿਲਾਫ ਪਿੰਡ ਦੇ ਵਿੱਚ ਇੱਕ ਮਾਰਚ ਕੱਢਿਆ ਹੈ ਤੇ ਲੋਕਾਂ ਨੂੰ ਜਾਗਰੂਕ ਕੀਤਾ ਹੈ। ਸਮਾਜ ਸੇਵਕ ਹਰਮਨ ਗੁਮਟਾਲਾ ਵੱਲੋਂ ਸਮਾਜ ਵਿਰੋਧੀ ਅਨਸਰ ਜਿਹੜੇ ਚਾਈਨਾ ਡੋਰ ਵੇਚਦੇ ਨੇ, ਉਹਨਾਂ ਨੂੰ ਸਖਤ ਤਾੜਨਾ ਕੀਤੀ ਹੈ ਕਿ ਜੇਕਰ ਕੋਈ ਪਿੰਡ ਵਿੱਚ ਇਸ ਤਰ੍ਹਾਂ ਦੀ ਕੋਈ ਹਰਕਤ ਕਰਦਾ ਪਾਇਆ ਗਿਆ ਤਾਂ ਉਸ ਖਿਲਾਫ ਸਖਤ ਕਾਰਵਾਈ ਕਰਵਾਈ ਜਾਵੇਗੀ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, ਫਾਸਟਵੇ ਨਿਊਜ਼।